ਹੋ?
ਜਸਵੀਰ ਕੌਰ ਹੈ।
ਅੱਛਾ ਜੀ।
ਨਾਮ ਜੀ।
ਅੱਛਾ, ਕਿਵੇਂ ਦੇਖਦੇ ਹੋ ਤੀਆਂ ਦਾ ਇਹ ਆਪਾਂ ਕਹਿ ਦਈਏ ਮੇਲਾ ਲੱਗ ਰਿਹਾ ਹੈਗਾ, ਪਹਿਲਾਂ ਵਾਲੀ ਤੀਆਂ ਤੇ ਹੁਣ ਵਾਲੀ ਤੀਆਂ 'ਚ ਕੀ ਫਰਕ ਹੈ?
ਹਾਂ। ਪਹਿਲਾਂ ਪੇਕੇ ਘਰ ਬੜੀਆਂ ਜਾਂਦੀਆਂ ਹੁੰਦੀਆਂ, ਕੁੜੀਆਂ ਇਕੱਠੀਆਂ ਹੁੰਦੀਆਂ ਵੀ ਸਾਲ ਤੋਂ ਤਿਉਹਾਰ ਆਇਆ, ਤਿਉਹਾਰ ਮਨਾਉਂਦੀਆਂ ਸੀ, ਵੱਲੋਂ ਪਾਉਂਦੀਆਂ, ਤੀਆਂ ਲਾਉਂਦੀਆਂ, ਤਿਉਹਾਰ ਮਨਾਉਂਦੀਆਂ ਸੀ, ਤਾਂ ਹੀ ਵੀ ਸਾਲ ਪਿੱਛੋਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ, ਮੇਲ ਮਿਲਾਪ ਹੋ ਜਾਂਦਾ ਸੀ।
ਹਾਂਜੀ। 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 ਹਾਂ। ਅੱਛਾ। ਅੱਛਾ ਜੀ।
ਹੁਣ ਇਹੋ ਜਿਹੇ ਵੀ ਉਹਨੇ ਹੈ ਨਹੀਂ, ਚੱਲ ਤਾਂ ਪਿਆ, ਮੋਹ ਹਤਕਾਰ ਹੈ ਨਹੀਂ ਕਿਸੇ ਨੂੰ, ਇੰਨਾ ਇੰਨਾ ਮੋਹ ਹਤਕਾਰ ਹੈ ਨਹੀਂ ਨਾ।
ਹਾਂਜੀ। ਅੱਛਾ।
ਅੱਗੇ ਪਹਿਲਾਂ ਮੋਹ ਹਤਕਾਰ ਸੀ, ਪੇਕੇ ਪਿੰਡ ਜ਼ਰੂਰ ਹੀ ਜਾਣਾ ਵੀ ਅਗਲਾ ਤੀਆਂ ਨੂੰ ਤਿਉਹਾਰ ਆ, ਇਕੱਠੀਆਂ ਹੋਵਾਂਗਾ ਤੇ ਸਾਰੀਆਂ ਭੈਣਾਂ ਸਹੇਲੀਆਂ ਮਿਲਾਂਗਾ, ਸਹੇਲੀਆਂ ਮਿਲਣ ਵਾਸਤੇ ਹੀ ਹੁੰਦਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਫਰਕ ਕੀ ਦੇਖਦੇ ਹੋ ਉਦੋਂ ਦੇ ਸਮੇਂ ਤੇ ਹੁਣ ਦੇ ਸਮੇਂ 'ਚ?
ਹੁਣ ਦੁਨੀਆ ਨੂੰ, ਬੱਚਿਆਂ ਨੂੰ ਮੋਹ ਪਿਆਰ ਘੱਟ ਆ ਮੋਬਾਈਲਾਂ 'ਚ।
ਅੱਛਾ ਜੀ।
ਉਦੋਂ ਮੋਹ ਪਿਆਰ ਆਪਣੇ 'ਚ ਹੁੰਦਾ ਸੀ, ਇਹ ਸੀ ਵੀ ਆਪਾਂ ਮਿਲ ਗਏ ਭੈਣ ਭਰਾ ਨੂੰ।
ਅੱਛਾ। ਅੱਛਾ ਜੀ।
ਹਾਂ, ਹੁਣ ਵੀ ਬਸ ਉਹੀ ਗੱਲ, ਮੋਹ ਪਿਆਰ ਤਾਂ ਹੈ ਨਹੀਂ, ਆਪਾਂ ਮੇਲਾ ਦੇਖਣ ਚਲੇ ਜਾਂਦੇ ਬੱਚੇ।
ਕਾਰਨ ਕੀ ਮੰਨਦੇ ਹੋ?
ਹੈ
ਇਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਇਹੀ ਹੈ ਬਸ ਵੀ ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ, ਮੇਲ ਮਿਲਾਪ ਹੋ ਜਾਂਦਾ ਭੈਣਾਂ ਦਾ, ਤੇ ਵੀ ਸਹੇਲੀਆਂ ਇਕੱਠੀਆਂ ਹੋ ਜਾਂਦੀਆਂ, ਕਿੰਨੇ ਕਿੰਨੇ ਚਿਰ ਦੀਆਂ ਵਿਛੜੀਆਂ ਹੁੰਦੀਆਂ, ਸਾਲ ਤੋਂ ਇਕੱਠੀਆਂ ਹੋ ਜਾਂਦੀਆਂ।
ਅੱਛਾ ਜੀ।
ਬੀਬੀ, ਸਾਉਣ ਦੇ ਮਹੀਨੇ 'ਚ ਸੰਧਾਰਾ ਆਉਂਦਾ ਹੁੰਦਾ ਸੀ ਭਾਈ ਵੱਲੋਂ, ਅੱਜ ਕਿੰਨਾ ਕੁ ਚੇਤੇ ਆਏ ਉਹ ਦਿਨ?
ਹਾਂ, ਹਾਂਜੀ, ਬਹੁਤ ਹੁੰਦੇ ਆ ਜੀ, ਬਹੁਤ ਹੁੰਦੇ ਆ, ਬਹੁਤ ਹੁੰਦੇ ਆ, ਬਹੁਤ ਆਉਂਦੇ ਸੀ, ਭੈਣਾਂ ਨੂੰ ਭਰਾ ਮਿਲਦੇ ਸੀ, ਹੈਂ ਚੀਰ
ਹਾਂ ਹਾਂ ਹਾਂ
ਹੁਣ ਵੀ ਸੰਧਾਰੇ ਆਉਂਦੇ ਫਿਰ ਕਿ ਨਹੀਂ ਆਉਂਦੇ?
ਪਾ ਕੇ। ਹੁਣ ਆਉਂਦੇ ਆ ਹੁਣ ਵੀ ਸੰਧਾਰੇ, ਪਰ ਉਹ ਗੱਲ ਹੈ ਨਹੀਂ ਨਾ।
ਹਾਂ,
ਹੁਣ ਭਰਾਵਾਂ 'ਚ ਭੈਣਾਂ 'ਚ ਮੋਹ ਘੱਟ ਰਹਿ ਗਏ,
ਬਿਲਕੁਲ।
ਅੱਛਾ ਜੀ।
ਪਹਿਲਾਂ ਮੋਹ ਜ਼ਿਆਦੇ ਸੀ, ਤਾਂ ਹੀ ਭੈਣਾਂ ਕੋਲੇ ਭੱਜ ਕੇ ਵੀਰ ਆਉਂਦੇ ਸੀ, ਭੈਣਾਂ ਵੀ ਸੋਚਦੀਆਂ ਸੀ ਮੇਰਾ ਵੀਰ ਆਊਗਾ।
ਅੱਛਾ ਜੀ।
ਕਹਿੰਦੇ ਦੋ ਦੋ ਤੋਂ ਤਿੰਨ ਤਿੰਨ ਦਿਨ ਪਹਿਲਾਂ ਉਡੀਕ ਸ਼ੁਰੂ ਹੋ ਜਾਂਦੀ ਭਰਾ ਦੀ।
ਹਾਂ, ਡੀਕ ਹੁੰਦੀ ਸੀ, ਕਾਂ ਡਾਉਂਦੀਆਂ ਭੈਣਾਂ ਵੀ ਬਨੇਰੇ ਤੇ ਕਾਂ ਬਹਿੰਦਾ, ਮੇਰਾ ਭਰਾ ਆਊਗਾ।
ਹਾਂ
ਇੰਨੇ ਨਾਲ ਸੀਗਾ, ਸੇਵੀਆਂ ਲੈ ਕੇ ਆਉਂਦੇ, ਸੇਵੀਆਂ ਦੇ ਤਿਉਹਾਰ ਸਾਉਣ 'ਚ ਸੇਵੀਆਂ ਦਿੰਦੇ, ਸੰਧਾਰੇ ਇਹੀ ਹੁੰਦੇ ਸੀਗੇ, ਇਹੀ ਦਿੰਦੇ ਸੀਗੇ।
ਠੀਕ।
ਅੱਗੇ ਕਹਿੰਦੇ ਜੀ ਸਾਉਣ ਦੇ ਮਹੀਨੇ ਜਿਹੜੀ ਨੂੰਹ ਆਈ ਉਹ ਸੱਸ ਨੂੰ ਮੱਥੇ ਨਹੀਂ ਲਾਉਂਦੀ ਸੀ, ਕੀ ਕਾਰਨ ਸੀ?
ਹਾਂਜੀ, ਪਹਿਲਾਂ ਹੁੰਦਾ ਸੀ ਜੀ, ਪਹਿਲਾਂ ਹੁੰਦਾ ਸੀ, ਹੁੰਦਾ ਸੀ।
ਕਾਰਨ ਕੀ ਹੁੰਦਾ ਸੀ?
ਪਤਾ ਨਹੀਂ ਵੀ ਇਹ ਕੀ ਵਿਚਾਰ ਬਣੀਆਂ ਵੀ ਸੱਸ ਨੂੰ ਇਕੱਠੀਆਂ ਨਹੀਂ ਹੁੰਦੀਆਂ, ਵੀ ਪੇਕੇ ਪਿੰਡ ਇਹੀ ਸੀ ਵੀ ਧੀ ਪੇਕੇ ਪਿੰਡ ਚੱਲ ਜਾਂਦੀ ਸੀ, ਵੀ ਤੀਆਂ ਦਾ ਤਿਉਹਾਰ ਸੀ, ਬਹਾਨਾ ਬਣਾਇਆ ਸੀਗਾ ਵੀ ਐਂ ਸੀਗਾ ਵੀ ਧੀਆਂ ਨਾਲ ਜਾ ਵੜਨੀਆਂ ਇੰਨੇ ਬਹਾਨੇ।
ਅੱਛਾ। ਅੱਛਾ ਜੀ। ਹਾਂਜੀ, ਠੀਕ।
ਨਹੀਂ, ਹੁਣ ਕੌਣ ਜਾਂਦੀਆਂ, ਹੁਣ ਕੋਈ ਨਹੀਂ ਜਾਂਦਾ।
ਅੱਜ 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 ਫਿਰ ਅੱਜ ਤੁਸੀਂ ਤੀਆਂ ਤੇ ਆਏ ਹੋ, ਕੀ ਤੁਹਾਨੂੰ ਵੱਖਰਾ ਦੇਖਣ ਨੂੰ ਮਿਲਿਆ ਹੈ?
ਹਾਂਜੀ, ਵੱਖਰਾ ਤਾਂ ਬਸ ਆਹੀ ਆ ਵੀ ਮੇਲਾ ਗੱਲਾਂ ਜਿਹੜਾ ਉਹੀ ਗੱਲ ਹੋ ਜੂਗਾ, ਪੁਰਾਣੇ ਮਾਡਲ ਮਿਲ ਜਾਣਗੇ ਸਾਨੂੰ, ਤਾਂ ਹੀ ਦਾ ਹੈ।
ਅੱਛਾ, ਧੰਨਵਾਦ।
ਅੱਜ ਤੀਆਂ ਤੇ ਆਏ ਹੋ ਜੀ, ਕਿਸ ਤਰ੍ਹਾਂ ਲੱਗ ਰਿਹਾ ਪਹਿਲਾਂ ਦੀਆਂ ਤੀਆਂ ਤੇ ਅੱਜ ਕੱਲ੍ਹ ਦੀਆਂ ਤੀਆਂ ਦਾ?
ਪਹਿਲਾਂ ਵਾਲੀਆਂ ਤੀਆਂ ਤਾਂ ਥੋੜ੍ਹੀਆਂ ਜਿਹੀਆਂ ਕੁਛ ਹੋਰ ਅਲੱਗ ਸੀਗੀਆਂ ਜੀ, ਹੁਣ ਵਾਲੀਆਂ ਥੋੜ੍ਹੀਆਂ ਜਿਹੀਆਂ ਅਲੱਗ ਆ। ਅਸੀਂ ਪਿੰਡਾਂ 'ਚ ਤੀਆਂ ਲਾਉਂਦੇ ਸੀ, ਪਿੜਾਂ 'ਚ ਥਾਂ ਜਾ ਕੇ ਅਸੀਂ ਬਹੁਤ ਸੋਹਣੇ ਇੰਜੋਏ ਕਰਦੇ ਸੀ, ਪੀਂਘਾਂ ਝੂਟਦੇ ਸੀ, ਤੀਆਂ ਲਾਉਂਦੇ ਸੀ, ਪੁਰਾਣੇ ਵਿਰਸੇ ਦੀਆਂ ਬੋਲੀਆਂ ਪਾਉਂਦੇ ਸੀ।
ਪਹਿਲਾਂ ਕਹਿ ਦਿੰਦੇ ਸੀਗੇ ਵੀ ਸਾਉਣ ਦੇ ਮਹੀਨੇ ਜਿਹੜੇ ਨੂੰਹ ਹੈ ਸੱਸ ਦੇ ਮੱਥੇ ਨਹੀਂ ਲੱਗਦੀ, ਕਾਰਨ ਕੀ ਸੀਗਾ ਜੀ?
ਹਾਂਜੀ ਹਾਂਜੀ, ਇਹ ਕੋਈ ਬਸ ਕੋਈ ਬਣਿਆ ਹੀ ਆਇਆ ਸੀ, ਰਿਵਾਜ ਹੀ ਬਣਿਆ ਆਇਆ ਸੀ, ਇਹ ਬਜ਼ੁਰਗਾਂ ਵੱਲੋਂ ਮੰਨਿਆ ਜਾਂਦਾ ਸੀ।
ਤੇ ਇੱਕ ਸੰਧਾਰਾ ਹੁੰਦਾ ਸੀ, ਉਹਦੇ 'ਚ ਕੀ ਹੁੰਦਾ ਸੀਗਾ ਜੋ ਲੈ ਕੇ ਆਉਂਦੇ ਸੀਗੇ ਜੀ?
ਸੰਧਾਰਾ ਤਾਂ ਜੀ ਕੁੜੀਆਂ ਦਾ ਸੰਧਾਰਾ ਆਉਂਦਾ ਸੀ, ਆਹ ਨਿੱਕਾ ਮੋਟਾ ਸਮਾਨ ਹੁੰਦਾ ਸੀ ਕੁੜੀਆਂ ਦਾ, ਕੋਈ ਮੇਕਅਪ ਦਾ ਅਤੇ ਕੋਈ ਗੁਲਗੁਲੇ, ਮੱਠੀਆਂ, ਘਰ ਦੀਆਂ ਬਣਾਈਆਂ ਚੀਜ਼ਾਂ ਹੁੰਦੀਆਂ ਸੀ। ਜਿਵੇਂ ਹੁਣ ਅੱਜ ਕੱਲ੍ਹ ਤਾਂ ਕੋਈ ਬਜ਼ਾਰੀ ਚੀਜ਼ਾਂ ਰਹਿ ਗਈਆਂ, ਅੱਗੇ ਕੋਈ ਘਰ ਦੀਆਂ ਬਣਾਈਆਂ ਚੀਜ਼ਾਂ ਆਉਂਦੀਆਂ, ਖੀਰ ਪੂੜੇ ਵਗੈਰਾ ਹੁੰਦੇ, ਕੋਈ ਇਹੋ ਜਿਹੀਆਂ ਸੰਧਾਰੇ ਦੀਆਂ ਪੁਰਾਣੀਆਂ ਚੀਜ਼ਾਂ ਆਉਂਦੀਆਂ ਸੀਗੀਆਂ। ਪਰਾਂਦੀਆਂ ਤੋਂ ਲਾ, ਫੁਲਕਾਰੀਆਂ ਤੋਂ ਲਾ, ਇਹੋ ਜਿਹਾ ਕੋਈ ਸੰਧਾਰਾ ਕੁੜੀਆਂ ਆਉਂਦੀਆਂ, ਕੁੜੀਆਂ ਦਿਖਾਉਂਦੀਆਂ ਵੀ ਮੇਰਾ ਸੰਧਾਰਾ ਆਇਆ। ਅਸੀਂ ਬਹੁਤ ਪੀਂਘਾਂ ਝੂਟੀਆਂ ਪੁਰਾਣੀਆਂ।
ਕਹਿੰਦੇ ਭਰਾ ਦੀ ਪਹਿਲਾਂ ਤੋਂ ਉਡੀਕ ਹੋਣ ਲੱਗ ਜਾਂਦੀ ਸੀ ਜਦੋਂ ਸਾਉਣ ਚੜ੍ਹਨ ਲੱਗ ਜਾਂਦੀ
ਹਾਂਜੀ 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 ਹਾਂਜੀ।
ਤੇ
ਕਿੰਨੇ ਕੁ ਦਿਨ ਪਹਿਲਾਂ ਉਡੀਕ ਸ਼ੁਰੂ ਕਰ ਦਿੰਦੇ ਸੀ ਭਰਾ?
ਬਸ ਆਖਰ ਜੀ ਸਾਉਣ ਚੜ੍ਹਦੇ ਸਾਰੇ ਉਡੀਕਣ ਲੱਗ ਜਾਂਦੇ ਸੀ ਜੀ। ਜਦੋਂ ਸਾਉਣ ਚੜ੍ਹਦਾ ਸੀ, ਸਾਉਣ ਚੜ੍ਹਨ ਤੋਂ ਪਹਿਲਾਂ ਆਂਹਦੇ ਸੀ, ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾ ਦੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ। ਬਸ ਜਦੋਂ ਵੀ ਪਹਿਲਾਂ ਸਾਉਣ ਨੂੰ ਪੂਰਾ ਹੀ ਮੰਨਿਆ ਜਾਂਦਾ ਸੀ।
ਇੱਕ ਬੋਲੀ ਪਾਉਂਦੇ ਸੀਗੇ, ਭਰਜਾਈ ਦੀ ਬੜੀ ਤਾਰੀਫ ਕੀਤੀ ਜਾਂਦੀ ਸੀਗੀ, ਕੋਈ ਫੁਲਕਾਰੀ ਦਿੱਤੀ ਆ ਭਰਾ ਨੇ, ਕੋਈ ਸੂਟ ਦਿੱਤਾ ਜਾਓ, ਉਹ ਕੀ ਬੋਲੀ ਹੁੰਦੀ?
ਹਾਂਜੀ, ਵੀਰ ਮੇਰੇ ਨੇ ਗੰਨਾ ਦਿੱਤਾ, ਭਾਬੋ ਨੇ ਫੁਲਕਾਰੀ, ਜਗਜੀ ਭਾਬੋ ਲੱਗੇ ਵੀਰ ਤੋਂ ਪਿਆਰੀ।
ਅੱਜ ਕੱਲ੍ਹ ਦੀਆਂ ਜਿਵੇਂ ਤੀਆਂ ਆਈਆਂ ਜਾਂ ਪਹਿਲਾਂ ਦੀਆਂ ਸੀ, ਪਹਿਲਾਂ ਦੀਆਂ ਤੀਆਂ 'ਚ ਹਰ ਇੱਕ ਨੂੰ ਮੌਕਾ ਮਿਲਦਾ ਸੀ ਬੋਲੀ ਪਾਉਣ ਦਾ, ਨੱਚਣ ਦਾ।
ਹਾਂਜੀ
ਕੀ ਅੱਜ ਕੱਲ੍ਹ ਦੀਆਂ ਤੀਆਂ 'ਚ ਸਟੇਜਾਂ 'ਤੇ ਮੌਕਾ ਮਿਲ ਜਾਂਦਾ ਹਰੇਕ ਨੂੰ?
ਹਾਂਜੀ, ਅੱਜ ਕੱਲ੍ਹ ਤਾਂ ਬੱਚੇ ਥੋੜ੍ਹੇ ਜਿਹੇ ਉਸ 'ਚ ਹੋ ਗਏ, ਮੋਡਰਨ ਹੋ ਗਏ ਆ, ਪੰਜਾਬੀ ਵਿਰਸਾ ਨਹੀਂ ਰਿਹਾ। ਹੁਣ ਤਾਂ ਬਸ ਨੱਚਣ ਟੱਪਣ ਵਾਲੇ ਹੀ ਆ, ਸੌਂਗ 'ਤੇ ਗਾਉਣ ਵਾਲੇ ਆ, ਕੋਈ ਇਹੋ ਜਿਹਾ ਹੈ ਨਹੀਂ ਵੀ ਅਸੀਂ ਪੰਜਾਬੀ ਬੋਲੀਆਂ ਪਾਈਏ, ਗਿੱਧਾ ਪਾਈਏ। ਕੋਈ ਗਿੱਧਾ ਤਾਂ ਕੋਈ ਪਾ ਕੇ ਨਹੀਂ ਰਾਜੀ, ਸੌਂਗ 'ਤੇ ਨੱਚਣ ਵਾਲੇ ਆ ਬੱਚੇ ਹੁਣ, ਕਿਸੇ ਨੂੰ ਨਹੀਂ ਪਤਾ ਪੰਜਾਬੀ। ਅਸੀਂ ਬਹੁਤ ਗਿੱਧਾ ਪਾਇਆ, ਬਹੁਤ ਪੀਂਘਾਂ ਝੂਟੀਆਂ।
ਬੋਲੀ ਬੋਲ ਕੋਈ ਕਦੀ ਬੋਲੀ ਤੁਸੀਂ ਵੀ ਸੁਣਾ ਦਿਓ ਜੀ, ਪੁਰਾਣੀ ਕੋਈ ਬੋਲੀ ਭੈਣ ਭਰਾ ਤੇ ਕੋਈ ਸੁਣਾਓ ਬੋਲੀ,
ਵਾਹ। ਭੈਣ ਭਰਾ 'ਤੇ ਕੋਈ
ਸੁਣਾ ਜਾ।
ਤੁਸੀਂ ਸੁਣਾ ਦਿਓ ਨਾਲ।
ਥੋੜ੍ਹਾ ਨੇੜੇ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ, ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ।
ਮਾਂ ਮੇਰੀ ਨੇ ਚਰਖਾ ਭੇਜਿਆ, ਮਾਂ ਮੇਰੀ ਨੇ ਚਰਖਾ ਭੇਜਿਆ, ਵਿੱਚ ਲਵਾਈਆਂ ਮੇਖਾਂ ਨੀ ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਨੀ ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ।
ਧੰਨਵਾਦ।
ਧੰਨਵਾਦ। ਸ਼ੁਰੂ
ਮੈਮ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਤੀਆਂ ਦੇ ਤਿਉਹਾਰ ਦੇ ਮੌਕੇ ਤੇ?
ਥੋੜ੍ਹਾ ਜਿਹਾ ਉੱਚਾ ਅੱਛਾ ਬਸ।
ਮੇਰਾ ਨਾਮ ਮਨਦੀਪ ਆ। ਵੈਸੇ ਮੈਂ ਮਨਦੀਪ ਸਿੱਧੂ ਹੀ ਆ। ਤੇ ਅੱਜ ਤੀਆਂ ਦਾ ਤਿਉਹਾਰ ਤੁਹਾਨੂੰ ਪਤਾ ਹੀ ਆ ਵੀ ਕਿ ਕੁੜੀ ਆ, ਕੁੜੀ ਦੀਆਂ ਜਿਹੜਾ ਇਹ ਸਾਉਣ ਦਾ ਮਹੀਨਾ ਕਿ ਨਾ ਹਮੇਸ਼ਾ ਕੁੜੀਆਂ ਦਾ ਮਾਪਿਆਂ ਨਾਲ ਜੁੜਿਆ ਹੁੰਦਾ, ਕਿਉਂਕਿ ਇਸ ਮਹੀਨੇ ਦੇ ਵਿੱਚ ਕੁੜੀ ਆਪਦੇ ਭਰਾ ਨੂੰ ਉਡੀਕਦੀ ਆਪਦੇ ਸਹੁਰੇ ਘਰ ਦੇ ਵਿੱਚ ਕਿ ਮੇਰਾ ਭਰਾ ਮੈਨੂੰ ਸੰਧਾਰਾ ਲੈ ਕੇ ਆਊ। ਫਿਰ ਉਹ ਆਪਦੀ ਸੱਸ ਨੂੰ ਕਈ ਵਾਰੀ ਜਦੋਂ ਉਹਦੀ ਸੱਸ ਉਹਨੂੰ ਕਹਿੰਦੀ ਆ ਵੀ ਤੇਰਾ ਭਰਾ ਤੈਨੂੰ ਲੈਣ ਨਹੀਂ ਆਇਆ, ਤਾਂ ਫਿਰ ਉਹ ਮਤਲਬ ਉਦਾਸ ਹੋ ਜਾਂਦੀ ਆ। ਫਿਰ ਮਤਲਬ ਕਿ ਉਹ ਬੋਲੀਆਂ ਆ ਕੇ ਆਪਦੀ ਨੂੰ ਉਹਦੀ ਸੱਸ ਉਹਨੂੰ ਕਹਿੰਦੀ ਆ, ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਉਹ ਕਹਿੰਦੀ, ਕੁੜੀ ਕਹਿੰਦੀ ਆ ਵੀ ਮੈਂ ਤੇਥੋਂ ਡਰਦੇ ਲੈਣ ਨਾ ਆਏ ਸੱਸ ਬੜੇਵੇਂ ਅੱਖੀਏ। ਪਰ ਇਹ ਕੀ ਹੁੰਦਾ ਵੀ ਸਾਉਣ ਦੇ ਮਹੀਨੇ ਕੁੜੀਆਂ ਮੋਸਟਲੀ ਆਪਦੇ ਪੇਕੇ ਘਰੇ ਜਾਣਾ ਚਾਹੁੰਦੀਆਂ ਨੇ, ਕਿਉਂਕਿ ਸਾਉਣ ਦਾ ਮਹੀਨਾ ਕੁੜੀਆਂ ਲਈ ਇੱਕ ਮਾਪਿਆਂ ਲਈ ਵੀ ਹੁੰਦਾ ਵਾ ਬਈ ਉੱਥੇ ਜਾ ਕੇ ਇੱਕ ਤਾਂ ਉਹ ਆਪਦੀਆਂ ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ, ਇੱਕ ਜਿਹੜੀ ਆਜ਼ਾਦੀ ਉਹਨਾਂ ਨੂੰ ਪਿਓ ਦੇ ਘਰੇ ਮਿਲਦੀ ਆ ਜਾ ਕੇ, ਉਹ ਖੈਰ ਸਹੁਰਿਆਂ ਦੇ ਘਰੇ ਨਹੀਂ ਮਿਲਦੀ। ਇਸੇ ਕਰਕੇ ਹੀ ਇਹ ਤੀਆਂ ਦੇ ਜਿਹੜੇ ਦਿਨ ਤਿਉਹਾਰ ਮਨਾਉਂਦੇ ਨੇ, ਇਹ ਕੁੜੀਆਂ ਨੂੰ ਰਿਲੇਟਡ ਆਪਦੇ ਮਾਂ ਪਿਓ ਨੂੰ ਯਾਦ ਦਿਵਾਉਣ।
ਜਦੋਂ ਸਾਉਣ ਚੜ੍ਹ ਜਾਂਦਾ ਤੇ ਫਿਰ ਭੈਣ ਜਿਹੜੀ ਭਰਾ ਦੀ ਉਡੀਕ ਹੈ ਜਿਹੜੀ, ਉਹ ਕਦੋਂ ਕੁ ਸ਼ੁਰੂ ਕਰ ਦਿੰਦੇ ਆ ਜੀ?
ਉਹ ਜਦੋਂ ਸਾਉਣ ਦਾ ਮਹੀਨਾ ਹਾਲੇ ਸ਼ੁਰੂ ਹੀ ਹੁੰਦਾ, ਮਤਲਬ ਵੀ ਉਹਨੂੰ ਪਹਿਲਾਂ ਹੀ ਆਪਦੇ ਭਰਾ ਨੂੰ ਕਹਿਣ ਲੱਗ ਜਾਂਦੀ ਆ ਬਈ ਵੀਰਾ ਆਈ ਵੇ ਭੈਣ ਦੇ ਵਿਹੜੇ ਪੁੰਨਿਆਂ ਦਾ ਚੰਨ ਬਣ ਕੇ। ਫਿਰ ਉਹ ਕਹਿੰਦੀ ਆ ਵੀ ਮੇਰਾ ਵੀਰ ਸੰਧਾਰਾ ਲੈ ਕੇ ਆਵੇ ਤੇ ਮੈਂ ਵੀਰੇ ਦੇ ਨਾਲ ਜਾਵਾਂ, ਕਿਉਂਕਿ ਭਰਾ ਦੀ ਜਿਹੜੀ ਸੁੱਖ ਮਨਾਉਂਦੀ ਆ ਉਹ ਇੱਕ ਭੈਣ ਹੀ ਮਨਾਉਂਦੀ ਆ, ਤੇ ਭੈਣ ਨੂੰ ਤਾਂ ਫਿਰ ਇੱਕ ਮਹੀਨਾ ਪਹਿਲਾਂ ਹੀ ਚਾਅ ਚੜ੍ਹਨ ਲੱਗ ਜਾਂਦਾ ਵੀ ਹੁਣ ਸਾਉਣ ਦਾ ਮਹੀਨਾ ਆਉਣ ਵਾਲਾ ਤੇ ਮੈਂ ਪੇਕੇ ਜਾਣਾ।
ਬਦਲਾਅ ਨੂੰ ਕਿਵੇਂ ਦੇਖਦੇ ਆ ਜਿਹੜਾ ਮੌਜੂਦ?
ਪਹਿਲਾਂ ਬੋਹੜਾਂ ਪਿੱਪਲਾਂ ਥੱਲੇ ਲੱਗਦੀ ਸੀ, ਹੁਣ ਕਾਲਜਾਂ 'ਚ ਜਿਹੜੀਆਂ ਤੀਆਂ ਲੱਗ ਰਹੀਆਂ ਨੇ।
ਪਰ ਅਸਲੀ ਤੀਆਂ ਉਹੀ ਸੀਗੀਆਂ, ਸੱਭਿਆਚਾਰ ਉਹੀ ਸੀ ਜਿਹੜਾ ਖੁੱਲ੍ਹਾ ਪਿੱਪਲਾਂ ਥੱਲੇ ਕੁੜੀਆਂ ਜਾਂਦੀਆਂ ਸੀ, ਪੀਂਘਾਂ ਪਾਉਂਦੀਆਂ ਸੀ, ਖੁੱਲ੍ਹੇ ਪੰਡਾਲ ਹੁੰਦੇ ਸੀ। ਹੁਣ ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਜਿਵੇਂ ਪ੍ਰੋਫੈਸ਼ਨਲ ਇਹਨਾਂ ਤੀਆਂ ਦਾ ਥੋੜ੍ਹਾ ਜਿਹਾ ਚੇਂਜ ਹੋ ਗਿਆ, ਇਹ ਮਤਲਬ ਕਿ ਅੱਡ ਅੱਡ ਤਰੀਕੇ ਨਾਲ ਸਾਰੇ ਤੀਆਂ ਲਾਉਣ ਲੱਗ ਗਏ। ਪਰ ਤੀਆਂ ਸੱਭਿਆਚਾਰਕ ਉਹੀ ਹੈ ਜਿਹੜਾ ਪਿੱਪਲਾਂ ਬੋਹੜਾਂ ਦੇ ਥੱਲੇ ਲੱਗਦੀਆਂ ਅਤੇ ਪੀਂਘਾਂ ਪਾਉਂਦੀਆਂ ਨੇ ਕੁੜੀਆਂ, ਝੂਟੇ ਲੈਂਦੀਆਂ ਨੇ ਅਤੇ ਆਪਦੇ ਇੱਕ ਦੂਜੇ ਨੂੰ ਉਹ ਆਪਦੇ ਸੱਸ ਸਹੁਰੇ ਦੀਆਂ ਬੋਲੀਆਂ ਪਾ ਕੇ ਆਪਦੇ ਦਿਲ ਦਾ ਸਾਰਾ ਜਿਹੜਾ ਦੁੱਖ ਹੁੰਦਾ ਉਹ ਕੱਢ ਆਉਂਦੀਆਂ।
ਮੈਮ, ਇੱਕ ਦੋ ਬੋਲੀਆਂ ਸੁਣਾ ਦਿਓ ਤੁਸੀਂ ਫਿਰ ਜੀ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋਂ ਵੰਤੋਂ ਬੋਲੀ, ਸੰਤੋ ਪਾਵਨ ਪਾਵਨ ਬੋਲੀ, ਵੱਡਿਆਂ ਘਰਾਂ ਦੀਆਂ ਜਾਈਆਂ ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ। ਸੱਸੇ ਤੇਰੀ ਮੈਂ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ।
ਧੰਨਵਾਦ ਜੀ, thank you.
ਇੱਕ ਜਿੱਦੇ ਤੀਆਂ ਖਤਮ ਹੁੰਦੀਆਂ ਸੀਗੀਆਂ, ਉਹਦੇ ਇੱਕ ਭਰਾ ਦੇ ਪੱਗ 'ਚ ਆ ਕੇ ਘਾਹ ਟੰਗਦੀਆਂ ਸੀ, ਉਹਨੂੰ ਕੀ ਕਹਿੰਦੇ ਸੀਗੇ ਜੀ, ਕਿਉਂ ਸੀ?
ਉਹ ਜਿਹੜਾ ਪੱਗ ਦੇ ਵਿੱਚ ਘਾਹ ਟੰਗਦੀਆਂ ਸੀ, ਉਹ ਹਮੇਸ਼ਾ ਭੈਣ ਆਪਦੇ ਭਰਾ ਨੂੰ ਸੀਸ ਦੇ ਕੇ ਜਾਂਦੀ ਆ ਕਿ ਮੇਰਾ ਭਰਾ ਹਮੇਸ਼ਾ ਹਰਿਆ ਭਰਿਆ ਰਵੇ। ਜਿਵੇਂ ਸਾਉਣ ਦਾ ਮਹੀਨਾ ਤੁਸੀਂ ਜਾਣਦੇ ਹੋ, ਬਾਰਿਸ਼ ਹੋਣ ਨਾਲ ਸਾਰਾ ਜਿੰਨਾ ਵਾਤਾਵਰਨ ਹਰਿਆਲੀ 'ਚ ਆ ਜਾਂਦਾ, ਅਤੇ ਇੱਕ ਭੈਣ ਆ ਉਹ ਹਮੇਸ਼ਾ ਆਪਦੇ ਭਰਾ ਦੀ ਸੁੱਖ ਮਨਾਉਂਦੀ ਹੈ ਅਤੇ ਜਾਂਦੀ ਹੋਈ ਆਪਦੇ ਭਰਾ ਦੇ ਪੱਗ ਦੇ ਵਿੱਚ ਉਹ ਘਾਹ ਟੰਗ ਕੇ ਜਾਂਦੀ ਹੈ ਹਰਿਆਲੀ ਵੀ ਮੇਰੇ ਭਰਾ ਦਾ ਘਰ ਹਮੇਸ਼ਾ ਹਰਿਆ ਭਰਿਆ ਹੀ ਰਹੇ।
ਧੰਨਵਾਦ।